ਮੈਂ ਹੁਣ ਮੇਰੇ ਹਿਸਾਬ ਨਾਲ ਮਾਈਕ ਕਰ ਲਓ ਤੇ ਫਿਰ ਮਜੀਠਾ ਸਾਹਿਬ ਤੇ ਨਹੀਂ ਆਉਂਦਾ, ਗੱਲ ਬਣਦੀ ਨਹੀਂ ਗੀ। ਤੇ ਮਜੀਠਾ ਸਾਹਿਬ ਕਰਨਗੇ, ਕਿਉਂਕਿ ਇਹਨਾਂ ਨੂੰ ਕਾਹਲੀ ਬੜੀ ਆ। ਅਸੀਂ ਨਾ ਬੋਲਣ ਡਏ ਤੇ ਉਹਨਾਂ ਤੋਂ ਵੀ ਨਾ ਇਹਨਾਂ ਨੂੰ ਲੱਗਣ ਡਿਆ ਸੀ ਵੀ ਟਾਈਮ ਵਾਹਵਾ ਲਾ ਦਿੱਤੇ, ਪਰ ਸਾਡੀ ਮਿਹਨਤ ਬੜੀ, ਸਾਡੀਆਂ ਖੁੱਚਾਂ ਨਿਕਲ ਗਈਆਂ ਤੇ ਹੁਣ ਅਸੀਂ ਨਾ ਵੀ ਨਾ ਬੋਲੀਏ ਜਿਹੜੇ ਆਉਣੇ ਆ। ਪਹਿਲਾਂ ਤੇ ਤੁਹਾਡੇ ਬੈਕ ਗੇਅਰ ਨੇ ਸਾਨੂੰ ਮਲ ਛੱਡਿਆ ਫੜ ਕੇ, ਤੇ ਅਸੀਂ ਮਸਾਂ ਮਸਾਂ ਇਕੱਠੇ ਕਰਕੇ ਤੇ ਬੰਦੇ ਇਕੱਠੇ ਕਰਨ ਡਏ, ਤੇ ਹੁਣ ਤੇ ਸਰਦਾਰ ਜੀ ਇਦਾਂ ਕੀਤਿਆਂ ਗੱਲ ਨਹੀਂ ਬਣਨੀ, ਹੁਣ ਤੇ ਟਾਈਮ ਲਾਉਣਾ ਪੈਣਾ। ਹੁਣ ਤੇ ਹੁਣ ਤੇ ਕੱਲੇ ਕੱਲੇ ਨੂੰ ਸਰੋਪੇ ਵੀ ਪਾਉਣੇ ਪੈਣੇ ਆ ਤੇ ਸਰੋਪੇ ਵੀ ਪਿਆਰ ਨਾਲ ਪਾਉਣੇ ਪੈਣੇ ਆ। ਇਹ ਨਹੀਂ ਕਰਨਾ ਅਸੀਂ ਵੀ ਆਇਆ ਧੌਣ ਕੀਤੀ ਟੇਢੀ ਤੇ ਸਰੋਪਾ ਪਾਇਆ ਤੇ ਗਾਂਹ ਗਏ ਨਾ।
ਸਤਿਕਾਰਯੋਗ ਸਾਡੇ ਜੋਧ ਸਿੰਘ ਜੀ ਸਮਰਾ ਸਾਹਿਬ ਦੀ ਆਮਦ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਮੇਰੇ ਸਤਿਕਾਰਯੋਗ ਵੱਡੇ ਵੀਰ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਅਨਿਲ ਜੋਸ਼ੀ ਜੀ, ਸਟੇਜ ਤੇ ਵਿਰਾਜਮਾਨ, ਜੇ ਇਜਾਜ਼ਤ ਦੇ ਦਿਓ ਜੀ ਸਾਰੀ ਸਤਿਕਾਰਯੋਗ ਲੀਡਰਸ਼ਿਪ ਕਹਿ ਕੇ ਸਾਰ ਦਿਆਂ, ਨਹੀਂ ਤਾਂ ਮੈਨੂੰ ਨਾਂ ਲੈਂਦਿਆਂ ਨੂੰ ਸਮਾਂ ਬੜਾ ਲੱਗ ਜਾਣਾ। ਸਾਰੀ ਸਮੁੱਚੀ ਸਟੇਜ ਤੇ ਬੈਠੀ ਲੀਡਰਸ਼ਿਪ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਹੁਣ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜੋਧ ਸਿੰਘ ਜੀ ਸਮਰਾ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਦਲ ਸਾਹਿਬ, ਸ਼ਾਇਦ ਤੁਹਾਨੂੰ ਨਾ ਅੱਜ ਦੀ ਜੁਆਇਨਿੰਗ ਦੀ ਅਹਿਮੀਅਤ ਨਹੀਂ ਸ਼ਾਇਦ ਹਲੇ ਸਮਝ ਆਈ ਹੈ। ਤੁਸੀਂ ਵੇਖੋ, ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ, ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜੁਆਇਨਿੰਗ ਹੋਣ ਲੱਗੀ ਹੈ, ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ, ਕਿਉਂਕਿ ਇਹ ਛੋਟੀ ਮੋਟੀ ਜੁਆਇਨਿੰਗ ਨਹੀਂ, ਵਜ਼ੀਰ ਹੈ। ਹਾਂਜੀ, ਹੱਥ ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਤਲੂਗਾ। ਤੁਸੀਂ ਇਹ ਵੇਖੋ, ਉਹ ਮੌਕੇ ਦਾ ਵਜ਼ੀਰ, ਢਾਈ ਸਾਲ ਹਲੇ ਸਰਕਾਰ ਰਹਿੰਦੀ ਹੈ, ਅਜਨਾਲਾ ਹਲਕਾ ਉਹਦਾ ਆਪਣਾ ਹਲਕਾ, ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜੁਆਇਨਿੰਗ ਕਰਾ ਦੇਵੇ, ਇਹ ਕਿਤੇ ਛੋਟੀ ਮੋਟੀ ਗੱਲ ਨਾ ਸਮਝ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ, ਇਹਨਾਂ ਦਾ ਰਿਕਾਰਡ ਆ ਪਿੰਡਾਂ 'ਚ। ਇਹ ਬਹੁਤ ਹੀ ਕਾਬਲ ਲੋਕ ਨੇ, ਜਿਨ੍ਹਾਂ ਨੇ ਪਿਛਲੇ ਸਮਿਆਂ 'ਚ ਕਈ ਸਰਕਾਰਾਂ ਬਣਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ। ਔਰ ਮੈਂ ਦੂਜੀ ਗੱਲ ਬਾਦਲ ਸਾਹਿਬ ਤੁਹਾਨੂੰ ਦੱਸ ਦਿਆਂ, ਵੈਸੇ ਨਾ ਤੁਹਾਨੂੰ ਅੱਜ ਪ੍ਰੋਗਰਾਮ ਕੱਲਾ ਅਜਨਾਲੇ ਦਾ ਹੀ ਕਰਨਾ ਚਾਹੀਦਾ ਸੀ, ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ, ਗੱਲ ਇਹਨਾਂ ਦੇ ਸਨਮਾਨ ਦੀ ਹੈ, ਜਿਹੜਾ ਅੱਜ ਸਰਕਾਰ ਹੁੰਦਿਆਂ ਕੱਲ ਰਾਤ ਤੱਕ ਮੈਨੂੰ ਪਤਾ, ਰਾਤ ਤੱਕ ਇਹਨਾਂ ਨੂੰ ਦਬਕੇ ਵੱਜਦੇ ਰਹੇ, ਮੁੱਖ ਮੰਤਰੀ ਤੱਕ ਦੇ ਫੋਨ ਆਉਂਦੇ ਰਹੇ ਕਿ ਭਾਈ ਤੁਸੀਂ ਪਾਰਟੀ ਨਾ ਛੱਡਿਓ, ਨਹੀਂ ਤਾਂ ਬਹੁਤ ਵੱਡਾ ਮੇਰਾ ਨੁਕਸਾਨ ਹੋ ਜਾਣਾ। ਮਗਰ ਇਹਨਾਂ ਦਾ ਜਿਗਰਾ ਵੇਖੋ, ਇਹਨਾਂ ਨੂੰ ਇਹ ਵੀ ਪਤਾ ਅੱਜ ਦੀ ਜੁਆਇਨਿੰਗ ਤੋਂ ਬਾਅਦ ਮੈਨੂੰ ਕਿਉਂਕਿ ਮਿਲੇ ਸੀ, ਮੈਨੂੰ ਕਹਿ ਕੇ ਗਏ ਕਿ ਸਾਨੂੰ ਪਤਾ ਕਿ ਸਾਡੇ ਤੇ ਪਰਚੇ ਵੀ ਹੋਣੇ ਆ, ਕੱਲ ਤੱਕ ਇਹ ਚੰਗੇ ਸਨ, ਅੱਜ ਤੋਂ ਬਾਅਦ ਇਹਨਾਂ 'ਚ ਨੁਕਸ ਹੀ ਨੁਕਸ ਲੱਭਣੇ ਆ। ਕੱਲ ਤੱਕ ਇਹ ਮੰਤਰੀ ਦੀ ਗੱਡੀ 'ਚ ਸਨ ਤੇ ਅੱਜ ਤੋਂ ਬਾਅਦ ਇਹਨਾਂ 'ਚ ਹਰ ਤਰੀਕੇ ਦੀ ਇਹਨਾਂ ਦੀ ਇਨਕੁਆਇਰੀ ਵੀ ਖੁੱਲ ਜਾਣੀ ਆ। ਮਗਰ ਅੱਜ ਹੱਕ ਹੱਕ ਸੱਚ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਬਾਰਡਰ ਇਲਾਕੇ ਦੀ ਤਰੱਕੀ ਵਾਸਤੇ, ਕਿਸਾਨ ਭਰਾਵਾਂ ਤੇ ਖੇਤ ਮਜ਼ਦੂਰਾਂ ਦੇ ਹੱਕ ਵਾਸਤੇ, ਮੁਲਾਜ਼ਮ, ਵਪਾਰੀ, ਅੱਜ ਹਰ ਉਸ ਵਰਗ ਵਾਸਤੇ ਜਿਹੜਾ ਇਸ ਸਰਕਾਰ ਤੋਂ ਆਹਤ ਹੈ, ਉਹਨਾਂ ਦੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਅੱਜ ਇਹਨਾਂ ਨੇ ਆਪ ਦੀ ਸਿਆਸੀ ਜਿਹੜੀ ਤੁਸੀਂ ਕਹਿ ਲਓ ਹੋਂਦ ਕਹਿ ਲਓ ਜਾਂ ਪਛਾਣ, ਅੱਜ ਦਾਅ ਤੇ ਲਾ ਗਈ। ਆਮ ਤੌਰ ਤੇ ਤੁਸੀਂ ਕਿਸੇ ਨਗਰ 'ਚ ਚਲੇ ਜਾਓ ਨਾ, ਤੇ ਉਹ ਕਹਿੰਦਾ ਕੋਈ ਨਾ ਵੋਟ ਤੈਨੂੰ ਪਾ ਦਿਆਂਗੇ, ਸਾਲ ਹਲੇ ਹੈਗਾ, ਤਿੰਨ ਸਾਲ ਰਹਿੰਦੇ ਆ, ਕੱਢ ਲੈਣ ਦੇ ਸਮਾਂ, ਇਹੀ ਕਹਿੰਦੇ ਆ ਨਾ। ਆ ਦੱਸੋ ਇਹ ਜੇ ਕਿੰਨੇ ਕੁ ਤੁਸੀਂ ਇੱਕ ਸੌ ਸਤਾਰਾਂ ਹਲਕਿਆਂ 'ਚ ਫਿਰਦੇ ਹੋ, ਦੱਸੋ ਕਿੱਥੇ ਇੱਥੇ ਏਡੀ ਵੱਡੀ ਗਿਣਤੀ 'ਚ ਕੋਈ ਜੁਆਇਨਿੰਗ ਕਿਸੇ ਇੱਕ ਹਲਕੇ 'ਚ ਹੋਈ ਆ? ਠੀਕ ਆ, ਲੋਕ ਆ ਰਹੇ ਆ, ਕੋਈ ਆ ਜਾਂਦਾ, ਕੋਈ ਮੌਕਾ ਪ੍ਰਸਤ ਚਲੇ ਜਾਂਦਾ, ਮਗਰ ਤੁਸੀਂ ਇਹਨਾਂ ਦਾ ਜਿਗਰਾ ਵੇਖੋ, ਹੁਕਮਰਾਨ ਦੇ ਮੌਕੇ ਦੇ ਅਠਾਰਾਂ ਵਜ਼ੀਰਾਂ ਦੇ ਉਹਦੀ ਗੱਡੀ 'ਚ ਰਹਿਣ ਵਾਲੇ ਅੱਜ ਉਹਨੂੰ ਅਲਵਿਦਾ ਕਹਿ ਕੇ ਆਇਆ, ਹਿੱਕ ਠੋਕ ਕੇ ਕਹਿ ਕੇ ਆਇਆ ਕਿ ਤੇਰੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਇੱਧਰ ਆ ਕੇ ਜਕਾਰਾ ਚੱਜ ਦਾ ਛੱਡ, ਪਤਾ ਲੱਗੇ ਠਾ ਵੱਜੇ ਉਹਦੇ ਹਿੱਕ 'ਚ ਟਮਾਟਰ ਦੀ।
ਬੋਲੇ ਸੋ ਨਿਹਾਲ।
ਬਾਦਲ ਸਾਹਿਬ, ਵੈਸੇ ਮੈਨੂੰ ਤਾਂ ਟਮਾਟਰ ਤੇ ਵੀ ਤਰਸ ਹੀ ਆਉਂਦਾ। ਔਰ ਅਜਨਾਲੇ ਵਾਲਿਓ ਹੈ ਤੁਸੀਂ ਵੀ ਤਗੜੇ, ਜਿਵੇਂ ਰਾਸ਼ਟਰਪਤੀ ਆਵੇ ਨਾ ਰਸ਼ੀਆ ਦਾ ਪੂਤਨ, ਉਹ ਰਸ਼ੀਅਨ ਭਾਸ਼ਾ ਬੋਲਦਾ ਤੇ ਨਾਲ ਇੱਕ ਟਰਾਂਸਲੇਟਰ ਲਿਆਉਂਦਾ ਬੰਦਾ ਕਿ ਦੱਸਦਾ ਇੱਥੇ ਆ ਕੇ ਕਿ ਇਹ ਕੀ ਕਹਿ ਰਿਹਾ, ਕਿਉਂਕਿ ਉਹ ਆਪਦੀ ਭਾਸ਼ਾ 'ਚ ਬੋਲਦਾ। ਜੇ ਫਰਾਂਸ ਦਾ ਮਕਰੋਨ ਆ ਜੇ ਤੇ ਇੱਕ ਟਰਾਂਸਲੇਟਰ ਲੈ ਕੇ ਆਉਂਦਾ ਜਿਹੜਾ ਉਹਦੀ ਭਾਸ਼ਾ 'ਚ ਦੱਸਦਾ ਕਿ ਇਹ ਕੀ ਕਹਿ ਰਿਹਾ। ਚਾਹੀਦਾ ਤੇ ਟਮਾਟਰ ਨਾਲ ਵੀ ਬੰਦਾ ਕਿਹੇ ਜਿਹਾ, ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ। ਆਈ ਤਾਂ ਜਿਹੜਾ ਇਹ ਸ਼ਹਿਰ 'ਚ ਫਿਰਦਾ, ਮੈਂ ਜੋਸ਼ੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਸ਼ਹਿਰੀਏ ਤਾਂ ਇਹਦਾ ਮੂੰਹ ਹੀ ਵੇਖਦੇ ਆ, ਅੱਜ ਇੰਨਾ ਖੁੱਲਿਆ ਤਾਂ ਇਹ ਕਹਿੰਦਾ ਆਉਣਾ, ਇੰਨਾ ਖੁੱਲਿਆ ਤਾਂ ਇਹ ਕਹਿੰਦਾ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇਹ ਕਰਦਾ ਕੀ ਫਿਰਦਾ। ਹਿੰਮਤ ਹੈ ਤੁਹਾਡੀ ਕਿ ਬਗੈਰ ਸਮਝੇ ਸੋਚੇ ਫੇਰ ਵੀ ਦੋ ਢਾਈ ਸਾਲ ਤੁਸੀਂ ਉਹਦੇ ਨਾਲ ਕੱਟ ਲਏ ਛਿੰਦੇ ਇਹ ਬਰਮੇ। ਔਰ ਮੈਨੂੰ ਪਤਾ ਉਹ ਤਾਂ ਮੈਨੂੰ ਉਹ ਕਿਹੜਾ ਭਾਸ਼ਣ ਭੁੱਲਿਆ, ਇੱਕ ਹੈ ਕਿੱਥੇ ਇੱਕ ਦਿਨ ਭਾਸ਼ਣ ਦੇਈ ਜਾਵੇ ਅਜਨਾਲੇ 'ਚ, ਸ਼ਾਇਦ ਲੁੱਕ ਪੈਣ ਡਈ ਸੀ, ਮੈਨੂੰ ਲੱਗਦਾ ਚਾਚਾ ਜੀ ਜਰਾਵਰ ਜੀ ਅਜਨਾਲੇ ਦੀ ਗੱਲ ਹੀ ਸੀ ਨਾ, ਜਦੋਂ ਲੁੱਕ ਪੈਣ ਡਈ ਸੀ ਕਹਿੰਦਾ ਆ ਜਾਓ ਆ ਜਾਓ ਅਜਨਾਲੇ ਵਾਲਿਓ ਆ ਜਾਓ। ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ, ਅੱਜ ਲੁੱਕ ਪੈਣ ਡਈ ਆ। ਮੈਂ ਕਮਾਲ ਹੋ ਗਈ ਯਾਰ, ਮੰਤਰੀ ਦੇ ਹਾਲ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ? ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੰਡਰੀ, ਇੱਕ ਐਗਰੀਕਲਚਰ ਤੇ ਇੱਕ ਐਨ ਆਰ ਆਈ ਮਹਿਕਮਾ। ਜੇ ਐਡਾ ਕਾਬਲ ਸੀ, ਦੋ ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਮਹਿਕਮੇ ਝੜ ਗਏ, ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪਲੇ ਪੱਲੇ ਕੋਈ ਗੁਣ ਹੁੰਦੇ ਤੇ ਕਿਥੇ ਮੁੱਖ ਮੰਤਰੀ ਆਪ ਦੀ ਵਜ਼ਾਰਤ ਤੋਂ ਇਹਦੇ ਮਹਿਕਮੇ ਘਟਾਉਂਦਾ ਕਿ ਇਹਦੇ ਵਧਾਉਂਦਾ? ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਝ ਨਹੀਂ। ਮੈਨੂੰ ਲੱਗਦਾ ਉਹ ਵੀ ਗਲੋਂ ਹੀ ਲਾਹੁਣ ਡਏ ਹੁਣ ਤਰੀਕੇ ਨਾਲ ਕਿ ਹਰਜੂ ਮੁੜ ਕੇ ਕਹਿ ਦਿਆਂਗੇ ਅਸਤੀਫਾ ਦੇ ਦੇ, ਤੈਨੂੰ ਲੋਕ ਨਹੀਂ ਝੱਲਦੇ। ਅੱਜ ਜੋਸ਼ੀ ਸਾਹਿਬ ਨੂੰ ਵਧਾਈ ਹੈ ਕਿ ਜਿਹੜਾ ਮੁੱਢ ਇਹ ਵੱਜਣਾ, ਸਭ ਤੋਂ ਵੱਡੀ ਜਿੱਤ ਜੋਸ਼ੀ ਸਾਹਿਬ ਅਜਨਾਲੇ ਹਲਕੇ ਚੋਂ ਤੁਹਾਡੀ ਕਰਾ ਕੇ ਆ ਇਹ ਸਮੁੱਚੀ ਟੀਮ ਨਹੀਂ ਜਿੰਨੀ ਲੋਕ ਇੱਥੇ ਬੈਠੇ ਆ, ਇਹਨਾਂ ਨੇ ਤੁਹਾਡੀ ਜਿੱਤ ਕਰਾਉਣੀ ਹੈ।
ਬੋਲੇ ਸੋ ਨਿਹਾਲ।
ਸਮਰਾ ਸਾਹਿਬ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਵਧਾਈ ਹੈ ਕਿ ਬੜੇ ਛੋਟੇ ਜਿਹੇ ਸੱਦੇ 'ਚ, ਬਾਦਲ ਸਾਹਿਬ ਗਰਮੀ ਵੇਖ ਲਓ ਕਿੰਨੀ ਆ, ਲੋਕਾਂ ਨੂੰ ਰਜੇਵੇ ਵੀ ਨੇ। ਕਿਸੇ ਪਾਰਟੀ ਨੇ ਕਿਸੇ ਪਾਰਟੀ ਨੇ, ਚਾਹੇ ਉਹ ਰੂਲਿੰਗ ਪਾਰਟੀ ਆ ਆਮ ਆਦਮੀ, ਚਾਹੇ ਉਹ ਭਾਜਪਾ, ਚਾਹੇ ਉਹ ਕਾਂਗਰਸ ਹੈ, ਮੈਂ ਕਹਿੰਦਾ ਇਹ ਤੋਂ ਅੱਧਾ ਹੀ ਇਕੱਠ ਕਰਕੇ ਵਿਖਾ ਦੇਣ, ਮੈਂ ਬੜੀ ਪ੍ਰਾਪਤੀ ਸਮਝਾਂਗਾ। ਉਹ ਜਿਹੜਾ ਅਮਰੀਕਾ ਤੋਂ ਆਇਆ, ਭਾਜਪਾ ਨੇ ਕੈਂਡੀਡੇਟ ਭੇਜਿਆ, ਉਹਦਾ ਤਾਂ ਇਹ ਹਾਲ ਹੈ, ਉਹ ਵੋਟਾਂ ਮੰਗਦਾ ਮੰਗਦਾ ਕਈ ਵਾਰੀ ਰਮਦਾਸ ਹੀ ਟੱਪ ਗਿਆ, ਉਹਨੂੰ ਮੋੜ ਕੇ ਲਿਆਉਣਾ ਪੈਂਦਾ, ਭਾਜੀ ਹਲਕਾ ਤਾਂ ਪਿੱਛੇ ਮੁੱਕ ਗਿਆ। ਹਾਲਾਤ ਇਹ ਨੇ, ਮੈਨੂੰ ਲੱਗਦਾ ਅਮਰੀਕਾ ਤੇ ਆਇਆ, ਚਾਰ ਨੂੰ ਇੰਗਲੈਂਡ ਨੂੰ ਚਲੇ ਜਾਣਾ। ਅੱਜ ਮੈਂ ਉਹਦਾ ਭਾਸ਼ਣ ਵੇਖ ਰਿਹਾ ਸੀ। ਵੈਸੇ ਤਾਂ ਵੱਡੇ ਸਮੁੰਦਰੀ ਸਾਹਿਬ ਵੀ ਮਹਿਸੂਸ ਕਰਦੇ ਹੋਣੇ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪਹਿਲੇ ਉਹਨਾਂ ਲੋਕਾਂ ਚੋਂ ਸਨ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਜਦ ਹੋਂਦ 'ਚ ਆਈ ਉਹਨਾਂ ਦਾ ਯੋਗਦਾਨ ਸੀ। ਅੱਜ ਉਹਨਾਂ ਦਾ ਪੋਤਰਾ ਉਹ ਵੀ ਸ਼ਰਮਸਾਰ ਹੋ ਰਹੇ ਹੋਣੇ ਕਿ ਅੱਜ ਉਹ ਆਰਐਸਐਸ ਦੀ ਸੋਚ ਤੇ ਜਾ ਕੇ ਭਾਜਪਾ ਦੀ ਝੋਲੀ ਚੜ੍ਹ ਗਿਆ, ਜਿਹੜੀ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਉਲਟ ਚੱਲਣ ਵਾਲੀ ਸੋਚ ਹੈ। ਮਗਰ ਅੱਜ ਮੈਂ ਭਾਸ਼ਣ ਵੇਖ ਰਿਹਾ ਸੀ ਬਾਦਲ ਸਾਹਿਬ ਉਹਨਾਂ ਦਾ, ਆਹ ਅਖਬਾਰ 'ਚ ਲੱਗੀ ਆ ਵੱਡੀ ਖਬਰ। ਕੀ ਕਹਿੰਦੇ ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਨੇ ਕਿ ਤੁਹਾਡਾ ਪਿੰਡਾਂ 'ਚ ਵਿਰੋਧ ਬੜਾ ਹੋ ਰਿਹਾ, ਕਿਸਾਨ ਵਿਰੋਧ ਕਰ ਰਿਹਾ। ਕਹਿੰਦਾ ਨਾ, ਕਹਿੰਦਾ ਇਹ ਕਿਸਾਨ ਨਹੀਂ ਵਿਰੋਧ ਕਰ ਰਹੇ, ਇਹ ਕਹਿੰਦਾ ਐਂਟੀ ਨੈਸ਼ਨਲ ਲੋਕ ਨੇ, ਇਹ ਗੁੰਡੇ ਨੇ, ਇਹ ਲੋਕਾਂ ਦੇ ਆਪਣੇ ਮਕਸਦ ਨੇ, ਇਹ ਉਹ ਲੋਕ ਵਿਰੋਧ ਕਰ ਰਹੇ ਆ। ਜਿਹੜਾ ਦੇਸ਼ ਨੂੰ ਅੰਨ ਦੇਵੇ, ਜਿਹੜਾ ਦੇਸ਼ ਵਾਸਤੇ ਕੁਰਬਾਨ ਹੋਵੇ, ਜਿਨ੍ਹਾਂ ਦੀ ਸਟੇਜਾਂ ਤੋਂ ਜਿਨ੍ਹਾਂ ਵਾਸਤੇ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲੱਗਦੇ ਹੋਣ, ਅੱਜ ਉਹ ਲੋਕ ਜਿਹੜੇ ਇਹ ਦੇਸ਼ ਨੂੰ ਅੰਨ ਦੇ ਭੰਡਾਰ 'ਚ ਸਭ ਤੋਂ ਵੱਡਾ ਯੋਗਦਾਨ ਪਾਉਣ, ਦੇਸ਼ ਨੂੰ ਮਜ਼ਬੂਤ ਕਰਨ, ਅੱਜ ਉਹ ਦੇਸ਼ ਵਿਰੋਧੀ ਹੋ ਗਏ, ਅੱਜ ਉਹ ਲੋਕ ਦੇਸ਼ ਦੇ ਉਲਟ ਜਾਣ ਵਾਲੇ ਹੋ ਗਏ। ਤਾਂ ਸੋਚ ਜੇ ਦੇਸ਼ ਦੇ ਕਿਸਾਨਾਂ ਦਾ ਮੁੱਦਾ ਕੀ ਸੀ? ਮੁੱਦਾ ਬੜਾ ਸੌਖਾ ਸੀ ਕਿ ਐਮਐਸਪੀ ਕਾਨੂੰਨ ਬਣ ਜੇ। ਮੁੱਦਾ ਬੜਾ ਸੌਖਾ ਸੌਖਾ ਸੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜੇ। ਮਗਰ ਜਦੋਂ ਗੱਲਾਂ ਮਸਲੇ ਹੱਲ ਨਹੀਂ ਹੋਏ, ਅੰਨਦਾਤਾ ਦਿੱਲੀ ਜਾਣਾ ਚਾਹੁੰਦਾ ਸੀ, ਦਿੱਲੀ ਜਾਣ ਨਹੀਂ ਦਿੱਤਾ। ਰਾਹ 'ਚ ਇਹਨਾਂ ਦੇ ਗੋਲੀਆਂ, ਟੈਂਕਾਂ, ਉਹ ਅੱਥਰੂ ਗੈਸਾਂ ਨਾਲ ਇਹਨਾਂ ਤੇ ਦਾਗੇ ਗਏ, ਇਹਨਾਂ ਨੂੰ ਰੋਕਿਆ ਗਿਆ। ਅੱਜ ਮੈਂ ਭਗਵੰਤ ਮਾਨ ਨੂੰ ਟਾਊਟ ਕਿਉਂ ਕਹਿਣਾ?
ਇਹ ਭਾਜਪਾ ਦਾ ਟਾਊਟ ਆ ਬਾਦਲ ਸਾਹਿਬ। ਦਿਨ ਦਾ ਗੱਠਜੋੜ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈ ਕਿ ਨਹੀਂ ਹੈ ਜੀ? ਤੁਸੀਂ ਇਹ ਲਾ ਲਓ ਸਾਹਿਬ, ਹਰਿਆਣੇ 'ਚ ਭਗਵੰਤ ਮਾਨ ਜਾਊ, ਕਾਂਗਰਸ ਲਈ ਵੋਟਾਂ ਮੰਗੂ, ਦਿੱਲੀ 'ਚ ਜਾਊ, ਕਾਂਗਰਸ ਲਈ ਵੋਟਾਂ ਮੰਗੂ, ਦੇਸ਼ ਦੇ ਕੋਨੇ-ਕੋਨੇ 'ਚ ਹਰ ਸੂਬੇ 'ਚ ਜਾਊ, ਕਾਂਗਰਸ ਲਈ ਵੋਟਾਂ ਮੰਗੂ ਤੇ ਕਾਂਗਰਸ ਇਹਦੇ ਲਈ ਵੋਟਾਂ ਮੰਗੂਗਾ। ਤੇ ਪੰਜਾਬ 'ਚ ਆ ਕੇ ਇਹ ਲੋਕਾਂ ਨੂੰ ਮੂਰਖ ਸਮਝਦੇ ਆ ਕਿ ਸਾਰੇ ਦੇਸ਼ 'ਚ ਤੁਸੀਂ ਇੱਕ ਦੂਜੇ ਦੀ ਸੁੱਖ ਮੰਗੋ ਤੇ ਪੰਜਾਬ 'ਚ ਆ ਕੇ ਲੋਕਾਂ ਨੂੰ ਧੋਖੇ 'ਚ ਰੱਖਣਾ ਚਾਹੁੰਦੇ ਆ। ਫਿਕਸਡ ਮੈਚ ਖੇਡਦੇ ਆ। ਇਹ ਕੈਂਡੀਡੇਟ ਇਸ ਤਰੀਕੇ ਨਾਲ ਦਿੱਤੇ ਨੇ ਤੇਰਾਂ ਸੀਟਾਂ 'ਚ ਕਿ ਇਸ ਤਰ੍ਹਾਂ ਦੇ ਕੈਂਡੀਡੇਟ ਦਿਓ ਕਿ ਇਹ ਜਿਹਾ ਕਮਜ਼ੋਰ ਕੈਂਡੀਡੇਟ ਭਾਵੇਂ ਆਪ ਦਾ ਹੋਵੇ ਤੇ ਕਾਂਗਰਸ ਦਾ ਠੀਕ ਹੋਵੇ, ਜੇ ਕਾਂਗਰਸ ਦਾ ਠੀਕ ਹੋਵੇ ਤੇ ਆਪ ਦਾ ਕਮਜ਼ੋਰ ਹੋਵੇ, ਕਿ ਲੋਕਾਂ ਨੂੰ ਧੋਖੇ 'ਚ ਰੱਖ ਕੇ ਇਹ ਵੋਟਾਂ ਪੈ ਜਾਣ। ਲੋਕ ਏਡੇ ਮੂਰਖ ਨਹੀਂ ਆ। ਅੱਜ ਵੇਖੋ ਜਿਹਦਾ ਗੱਠਜੋੜ ਦਿਨ 'ਚ ਕਾਂਗਰਸ ਤੇ ਆਪ ਨਾਲ, ਮੈਂ ਕਹਿੰਦਾ ਇਸ ਟਾਊਟ ਦਾ ਰਾਤ ਦਾ ਗੱਠਜੋੜ ਭਾਜਪਾ ਨਾਲ ਹੈ। ਜੇ ਨਹੀਂ ਸੀ, ਅੱਜ ਸ਼ੁਭਕਰਨ ਦੇ ਗੋਲੀ ਕਿਵੇਂ ਵੱਜ ਗਈ? ਉਹ ਗੋਲੀ ਪੰਜਾਬ ਦੀ ਧਰਤੀ ਤੇ ਵੱਜੀ ਹੈ। ਜਿਹੜਾ ਪ੍ਰੀਤਪਾਲ ਸੀ, ਉਹਦੇ ਜਬਾੜਾ ਭੰਨਤਾ, ਲੱਤਾਂ ਭੰਨਤੀਆਂ, ਗੋਡੇ ਭੰਨਤੇ, ਢਾਈ ਸੌ ਤੋਂ ਵੱਧ ਕਿਸਾਨ ਆ ਹੁਣ ਅੰਦੋਲਨ 'ਚ ਜ਼ਖਮੀ ਹੋਇਆ, ਪਰਚਾ ਇੱਕ ਨਹੀਂ ਦਿੱਤਾ। ਹਾਈ ਕੋਰਟ ਨੂੰ ਖਿਚਾਈ ਕਰਨੀ ਪੈ ਗਈ ਕਿ ਸ਼ੁਭਕਰਨ ਦੇ ਜਿਹੜੀ ਗੋਲੀ ਵੱਜੀ ਸੀ ਉਹ ਲਾਸ਼, ਉਹ ਉਹ ਸਰੀਰ ਕਿੱਥੋਂ ਬਰਾਮਦ ਹੋਇਆ? ਤੇ ਕਹਿਣਾ ਪਿਆ ਕਿ ਉਹ ਪੰਜਾਬ ਦੀ ਧਰਤੀ ਤੋਂ ਬਰਾਮਦ ਹੋਇਆ। ਫਿਰ ਜ਼ੀਰੋ ਐਫ ਆਈ ਆਰ ਕਿਉਂ? ਇਸ ਲਈ zero F I R sir ਜੀ ਦਰਜ ਕਰਨੀ ਪਈ ਕਿਉਂਕਿ ਭਾਜਪਾ ਨਾਲ ਮਿਲੀ ਭੁਗਤ ਸੀ। ਇਹ ਤਾਂ ਆਉਣ ਵਾਲਾ ਏਕਨਾਥ ਸ਼ਿੰਦੇ ਆ। ਜਦੋਂ ਮਾੜਾ ਜਿਹਾ ਭਾਜਪਾ ਦਾ ਦਬਕਾ ਵੱਜਿਆ ਨਹੀਂ, ਇਹ ਭਗਵੰਤ ਨਹੀਂ ਇੱਥੋਂ ਲੱਭਣਾ। ਔਰ ਮੇਰੇ ਵੀਰੋ, ਅੱਜ ਤੁਸੀਂ ਪੰਜਾਬ ਦੀ ਇਹ ਜ਼ਰਖੇਜ਼ ਧਰਤੀ ਦੇ ਸੂਰਵੀਰ ਯੋਧੇ ਇੱਥੇ ਬੈਠੇ ਹੋ, ਬਾਰਡਰ ਦੇ ਲੋਕ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ ਸਨ? ਅੱਜ ਵੈਸੇ ਬੜਾ ਵਧੀਆ ਚੱਲ ਰਿਹਾ ਸੋਸ਼ਲ ਮੀਡੀਆ 'ਚ, ਬਦਲਾਵ ਦਾ ਮਤਲਬ ਕਹਿੰਦੇ ਗੱਲ ਕਹਿ ਕੇ ਬਦਲ ਜਾਣਾ। ਵਾਕਈ ਗੱਲ ਸਹੀ ਹੈ, ਮੁੱਕਰ ਜਾਣਾ। ਮਗਰ ਮੈਂ ਤੁਹਾਨੂੰ ਪੁੱਛਣਾ, ਕਿਤੇ ਯਾਰ ਘਰ ਜਾ ਕੇ ਵਿਚਾਰਿਓ, ਜੇ ਪਿੰਡ 'ਚ ਇਹੋ ਜਿਹਾ ਬੰਦਾ ਆ ਜੇ ਤੇ ਮੈਨੂੰ ਲੱਗਦਾ ਕੋਈ ਉਹਨੂੰ ਮੂੰਹ ਨਾ ਲਾਵੇ। ਆ ਭਗਵੰਤ ਮਾਨ ਦੀ ਗੱਲ ਵੇਖ ਲਓ, ਬ੍ਰਹਮੇ ਆਪਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਮੈਂ ਮੁੜ ਕੇ ਸ਼ਰਾਬ ਨਹੀਂ ਪੀਊਂਗਾ। ਦੱਸੋ ਮੇਰੇ ਆ ਪੰਡਾਲ 'ਚ ਕਿੰਨੇ ਬੈਠੇ ਆ ਜਿਹੜੇ ਮਾਤਾ ਦੀ ਝੂਠੀ ਸਹੁੰ ਖਾ ਜਾਣ? ਇੱਕ ਬੰਦਾ ਨਹੀਂ ਹੋਊਗਾ। ਸਭ ਤੋਂ ਮਾੜਾ ਗਿਆ ਗੁਜਰਾ ਬੰਦਾ ਵੀ ਇਹ ਜਿਹੀ ਹਰਕਤ ਨਹੀਂ ਕਰੂਗਾ। ਕਹਿੰਦੇ ਜਿਹੜਾ ਮਾਂ ਦਾ ਨਹੀਂ, ਉਹ ਕਿਸੇ ਥਾਂ ਦਾ ਨਹੀਂ। ਔਰ ਮੇਰੇ ਵੀਰੋ, ਕੱਲੀ ਇਹ ਨਹੀਂ ਕਿ ਮਾਤਾ ਦੀ ਝੂਠੀ ਸਹੁੰ ਖਾਧੀ, ਤਖਤ ਤਲਵੰਡੀ ਸਾਬੋ ਜਾ ਕੇ ਸ਼ਰਾਬ ਪੀ ਕੇ ਨਤਮਸਤਕ ਹੋਇਆ। ਵੀਡੀਓ ਆਈ ਜਦੋਂ ਬਰਗਾੜੀ ਸ਼ਰਾਬ ਪੀ ਕੇ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਲੋਕਾਂ ਨੇ, ਗੁਰਸਿੱਖਾਂ ਨੇ ਇਹਦੀਆਂ ਦੌੜਾਂ ਲਵਾਈਆਂ ਕਿ ਤੂੰ ਸ਼ਰਾਬ ਪੀ ਕੇ ਆਇਆ ਤੂੰ ਦਫਾ ਹੋ ਜਾ। ਜਿਹੜਾ ਬੰਦਾ ਇਸ ਕਿਰਦਾਰ ਦਾ ਹੋਵੇ, ਇਹ ਸੋਚਦਾ ਹੋਵੇ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਪੁੱਛਦਾ, ਇੱਕ ਪਾਸੇ ਤੁਸੀਂ ਵੱਡੇ ਵੱਡੇ ਉਦਾਹਰਣ ਦਿੰਦੇ ਹੋ, ਗੁਰੂ ਸਾਹਿਬਾਨਾਂ ਦੀ ਕੁਰਬਾਨੀ ਦੀ ਗੱਲ ਕਰਦੇ ਹੋ, ਵੱਡੇ ਵੱਡੇ ਯੋਧਿਆਂ ਦਾ ਜ਼ਿਕਰ ਆਉਂਦਾ, ਤੇ ਦੂਜੇ ਪਾਸੇ ਜਦ ਇਸ ਬਦਲਾਵ ਦੀ ਗੱਲ ਕਰਦੇ ਆ ਤੇ ਮਨ ਤੇ ਫਿਰ ਅਫਸੋਸ ਜ਼ਰੂਰ ਹੁੰਦਾ। ਵੇਖੋ, ਇੱਕ ਬੇਟੀ ਦਾ ਆਪਦੇ ਬਾਪ ਨਾਲ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ, ਮਗਰ ਇਹਦੀ ਬੇਟੀ ਸੀਰਤ ਕੌਰ ਅੱਜ ਮੁੱਖ ਮੰਤਰੀ ਆ ਭਗਵੰਤ ਮਾਨ, ਇਹਦੀ ਬੇਟੀ ਇੰਨੀ ਹਿੰਮਤ ਰੱਖਦੀ ਹੈ, ਮੈਂ ਉਹਦੇ ਤਾਂ ਉਹਦਾ ਸਤਿਕਾਰ ਕਰਦਾ ਜਿਹਨੇ ਅੱਜ ਮੁੱਖ ਮੰਤਰੀ ਹੁੰਦਿਆਂ ਉਹਦੀ ਪਰਵਾਹ ਨਹੀਂ ਕੀਤੀ, ਇਹ ਗੱਲ ਕਹੀ ਕਿ ਮੈਨੂੰ ਸ਼ਰਮ ਆਉਂਦੀ ਹੈ ਇਸ ਇਨਸਾਨ ਨੂੰ ਆਪਦਾ ਬਾਪ ਕਹਿੰਦੇ ਆ। ਜੇ ਬੇਟੀ ਨੂੰ ਸ਼ਰਮ ਆਵੇ, ਜਿਹੜਾ ਗੁਰੂ ਘਰ ਦੀਆਂ ਝੂਠਾਂ ਸਹੁੰਆਂ ਖਾਂਦਾ ਹੋਵੇ, ਤੇ ਉਹ ਤੋਂ ਕਿਹੜੀ ਆਸ ਰੱਖੀ ਜਾ ਸਕਦੀ ਹੈ? ਸਾਧ ਸੰਗਤ ਜੀ, ਇਹਦੇ ਨਾਲ ਦੇ ਐਮਪੀ ਸਨ ਧਰਮਵੀਰ ਗਾਂਧੀ, ਖਾਲਸਾ ਜੀ, ਸਾਡੇ ਫਰੀਦਕੋਟ ਤੋਂ ਪ੍ਰੋਫੈਸਰ ਸਾਧੂ ਸਿੰਘ, ਪੜ੍ਹੇ ਲਿਖੇ ਲੋਕ, ਤਿੰਨਾਂ ਨੇ ਜਾ ਕੇ ਪਾਰਲੀਮੈਂਟ 'ਚ ਸਪੀਕਰ ਨੂੰ ਇਹ ਗੱਲ ਕਹਿਤੀ ਕਿ ਸਾਡੀ ਕੁਰਸੀ ਬਦਲ ਦਿਓ, ਜਿੰਨੀ ਸ਼ਰਾਬ ਪੀ ਕੇ ਇਹ ਹਰਕਤਾਂ ਪੁੱਠੀਆਂ ਸਿੱਧੀਆਂ ਕਰਦਾ, ਇਹਦੇ ਚੋਂ ਬੋ ਆਉਂਦੀ ਆ, ਨਾਲ ਬੈਠੇ ਨੂੰ ਫਿਕਰ ਪਿਆ ਹੁੰਦਾ ਕਿ ਕਿਤੇ ਸਾਨੂੰ ਨਾ ਚੜ ਜੀ। ਐਡਾ ਹਾਲ ਮਾੜਾ ਮਾੜਾ ਸੀ। ਔਰ ਮੈਂ ਪੁਲਿਸ ਵਾਲੇ ਵੀਰਾਂ ਨੂੰ ਪੁੱਛਦਾ, ਇਹ ਵਰਦੀ ਤਾਂ ਤੁਸੀਂ ਕਾਨੂੰਨ ਲਾਗੂ ਕਰਨਾ ਹੁੰਦਾ ਨਾ, ਇੱਥੇ ਇੱਕ ਅੱਧਾ ਪੈਗ ਕਿਸੇ ਨੇ ਪੀਤਾ ਹੋਵੇ ਉਦੋਂ ਹੀ ਖਿਲਾਰ ਲੈਂਦੇ ਆ ਉਹਨੂੰ ਕਿ ਤੇਰੇ ਪੈਗ ਲੱਗੇ ਆ, ਰੋਕ ਲੈ ਟਰੈਕਟਰ, ਤੇਰਾ ਚਲਾਨ ਕੱਟਾਂਗੇ, ਰੋਕ ਲੈ ਮੋਟਰਸਾਈਕਲ, ਥਾਣੇ ਲੈ ਜਾਂਦੇ ਆ ਕਿ ਨਹੀਂ ਤੂੰ ਕਿਸੇ ਨੂੰ ਥੱਲੇ ਦੇ ਦੇਂਗਾ। ਤੇ ਮੁੱਖ ਮੰਤਰੀ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਈ ਜਾਂਦਾ, ਉਹਦਾ ਚਲਾਨ ਤੁਸੀਂ ਕਦੋਂ ਕੱਟਣਾ? ਬੇੜਾ ਗਰਕ ਕਰਾਉਣਾ ਪੰਜਾਬ ਦਾ। ਇਹੋ ਜਿਹੇ ਨੂੰ ਕਦੋਂ ਰੋਕਣਾ ਤੁਸੀਂ ਕਿ ਕਾਨੂੰਨ ਇਕੱਲੇ ਮਾੜੇ ਲਈ ਆ, ਇਹ ਖਾਧੀ ਪੀਤੀ 'ਚ ਜੋ ਮਰਜ਼ੀ ਕਰੀ ਜਾਵੇ ਸਭ ਮਾਫ। ਸਾਧ ਸੰਗਤ ਜੀ, ਖਾਧੀ ਪੀਤੀ 'ਚ ਨੁਕਸਾਨ ਕਿਸੇ ਹੋਰ ਦਾ ਨਹੀਂ, ਤੁਹਾਡਾ ਹੀ ਹੋਣਾ। ਆ ਵੀਰ ਮੇਰੇ ਵੀਰ ਮੁਲਾਜ਼ਮ ਵੀਰ ਖਲੋਤੇ ਆ, ਆ ਵੀਹ ਦਿਨਾਂ ਇਹਨਾਂ ਨੂੰ ਹਾਲੇ ਪਤਾ ਨਹੀਂ ਤਨਖਾਹ ਮਿਲੀਆਂ ਕਿ ਨਹੀਂ ਮਿਲੀਆਂ। ਕਹਿੰਦਾ ਕਰਜ਼ਾ ਮੁਕਤ ਕਰ ਦੂੰ, ਕਰਜ਼ਾ ਮੁਕਤ ਤਾਂ ਕੀ ਕੀਤਾ, ਬਾਈ ਦਿਨ ਬੀਤ ਗਏ ਆ ਜੀ ਮਹੀਨੇ ਦੇ, ਜਦ ਤੱਕ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਸੀ। ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜਾਤਾ ਔਰ ਪੰਜਾਬ 'ਚ ਕਿਸੇ ਕਿਸਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਇਸ ਲਈ ਮੁੱਦੇ ਬੜੇ ਨੇ। ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨ, ਮੈਂ ਤਾਂ ਉੱਤੇ ਹੈਰਾਨ ਹੁੰਨਾ, ਜਿਹੜੀ ਕਹਿੰਦੀ ਸੀ ਕਿ ਜੇ ਦਿੱਲੀ ਵਾਲਿਆਂ ਨੇ ਐਮਐਸਪੀ ਨਹੀਂ ਲਾਗੂ ਕੀਤੀ, ਮੌਕਾ ਸਾਨੂੰ ਐ ਮਾਰਦੀ ਏ ਚੁਟਕੀਆਂ, ਕਹਿੰਦਾ ਮੌਕਾ ਸਾਨੂੰ ਦਿਓ, ਦੋ ਮਿੰਟ 'ਚ ਐਮਐਸਪੀ ਲਾਗੂ ਕਰਾਂਗੇ। ਮਿਲ ਗਈ ਜੀ ਐਮਐਸਪੀ? ਮੋਦੀ ਨੇ ਤਾਂ ਦਿੱਤੀ ਨਹੀਂ, ਬੀਬੀ ਦੇਗੀ ਮੈਨੂੰ ਲੱਗਦਾ। ਬੋਲਦੇ ਨਹੀਂ ਅਜਨਾਲੇ ਵਾਲਿਓ, ਇਹ ਟਮਾਟਰ ਦਾ ਅਸਰ ਤਾਂ ਨਹੀਂ? ਦੱਸ ਦਿਓ ਮਿਲ ਗਈ? ਜਿਹੜੀ ਕਹਿੰਦੀ ਸੀ ਕਿ ਮੁਆਵਜ਼ਾ ਆ, ਕਿੰਨਾ ਗੜੇਮਾਰੀ ਹੋਈ ਆ, ਮੌਸਮ ਦਾ ਖਰਾਬਾ, ਕਦੇ ਕੁਛ ਕਦੇ ਕੁਛ, ਇੱਕ ਵੀ ਖਰਾਬੇ ਦੇ ਜਿਹੜੇ ਕਹਿੰਦੇ ਸੀ ਗਿਰਦਾਵਰੀ ਮਗਰੋਂ ਹੋਊ, ਵੀਹ ਹਜ਼ਾਰ ਰੁਪਈਆ ਪਹਿਲਾਂ ਆਇਆ ਜੀ ਕਿਸੇ ਨੂੰ? ਹਰ ਕਿਸਮ ਨਾਲ ਝੂਠ, ਔਰ ਝੂਠ ਬੋਲ ਕੇ ਵੋਟਾਂ ਲੈਣ ਵਾਲੇ ਅੱਜ ਉਹਨਾਂ ਤੋਂ ਸੁਚੇਤ ਹੋ ਜਾਓ। ਚਾਹੇ ਮੁਲਾਜ਼ਮ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਇੰਡਸਟਰੀ ਹੈ, ਅੱਜ ਹਰੇਕ ਦੀਆਂ ਚੀਕਾਂ ਨਿਕਲੀਆਂ ਪਈਆਂ। ਲਾਅ ਐਂਡ ਆਰਡਰ ਦੇ ਕੀ ਹਾਲਾਤ ਹੈ? ਸਿੱਧੂ ਮੂਸੇਵਾਲਾ ਦਿਨ ਦਿਹਾੜੇ ਮਰਾਤਾ। ਹੁਣ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਉਹਦੇ ਘਰ ਦੇ ਅੱਗੇ ਦੀ ਮੁੱਖ ਮੰਤਰੀ ਦੀ ਸੜਕ ਖੋਲਣੀ ਸੀ, ਹਾਈ ਕੋਰਟ ਨੇ ਕਹਿਤਾ ਤੁਸੀਂ ਤਾਂ ਆਮ ਆਦਮੀ ਹੋ, ਖਾਸ ਨਹੀਂ ਹੈ, ਸੜਕ ਖੋਲਤੀ ਜਾਵੇ। ਜਾ ਕੇ ਇਹਨਾਂ ਦਾ ਐਡਵੋਕੇਟ ਜਨਰਲ ਸੁਪਰੀਮ ਕੋਰਟ 'ਚ ਕਹਿੰਦਾ ਜੇ ਸੜਕ ਖੁੱਲ ਗਈ ਤੇ ਕਿਤੇ ਸਿੱਧੂ ਮੂਸੇਵਾਲੇ ਵਾਂਗੂ ਸਾਡੇ ਮੁੱਖ ਮੰਤਰੀ ਦਾ ਨੁਕਸਾਨ ਨਾ ਹੋ ਜਾਏ। ਮੰਨ ਗਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਸਿਕਿਉਰਿਟੀ ਘਟਾਉਣਾ, ਮੁੜ ਕੇ ਉਹਦੀ ਖਬਰ ਦੇਣੀ, ਤੇ ਫਿਰ ਇਹਨਾਂ ਤੇ ਪਰਚਾ ਕਿਉਂ ਨਹੀਂ? ਇਸ ਲਈ ਗੱਲਾਂ ਇਹੋ ਜਿਹੀਆਂ ਬੜੀਆਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਲੰਮੀਆਂ ਗੱਲਾਂ ਕਰਾਂ। ਮਗਰ ਬਾਦਲ ਸਾਹਿਬ, ਇੱਕ ਮੈਂ ਸੁਚੇਤ ਜ਼ਰੂਰ ਕਰਨਾ ਚਾਹੁੰਦਾ, ਇਹ ਭਾਜਪਾ ਦੇ ਵੀਰ ਆ ਜਾਖੜ ਸਾਹਿਬ ਦੀ ਖਬਰ ਲੱਗੀ ਆ, ਸਾਰੀ ਅਖਬਾਰਾਂ 'ਚ ਲੱਗੀਆਂ ਨੇ, ਜਾ ਕੇ ਇਲੈਕਸ਼ਨ ਕਮਿਸ਼ਨਰ ਨੂੰ ਕਹਿ ਰਹੇ ਆ ਕਿ ਸਾਨੂੰ ਜਿਹੜੇ ਦੇਸ਼ ਦਰੋਹੀ ਨੇ, ਦੇਸ਼ ਵਿਰੋਧੀ ਲੋਕ ਨੇ, ਸਾਨੂੰ ਉਹ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਔਰ ਮੈਂ ਇਸ ਨੂੰ ਇੱਕ ਬਹੁਤ ਵੱਡੀ ਸ਼ਰਾਰਤ ਸਮਝਦਾ, ਕਿਤੇ ਇਹ ਨਾ ਹੋਵੇ, ਕਿਉਂਕਿ ਪਿੰਡਾਂ 'ਚ ਇਹਨਾਂ ਦਾ ਵਿਰੋਧ ਹੈ, ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਇਹਨਾਂ ਨੂੰ ਪਸੰਦ ਨਹੀਂ ਕਰਦੇ, ਇਹ ਆਨੇ ਬਹਾਨੇ ਨਾਲ ਇੱਥੇ ਇਲੈਕਸ਼ਨ ਗਾਂਹ ਨਾ ਕਰਾ ਦੇਣ। ਹੁਣ ਇਹ ਸ਼ਰਾਰਤ ਸ਼ੁਰੂ ਹੋ ਗਈ ਹੈ, ਕਿਉਂਕਿ ਜੰਮੂ ਕਸ਼ਮੀਰ 'ਚ ਵੀ ਅਨੰਤਨਾਗ ਦੀ ਸੀਟ ਤੇ ਇਲੈਕਸ਼ਨ ਇਸ ਚੱਕਰ 'ਚ ਗਾਂਹ ਪਾਤੀ ਗਈ ਸੀ ਕਿ ਮਾਹੌਲ ਠੀਕ ਨਹੀਂ, ਵੋਟਾਂ ਨਹੀਂ ਮੰਗ ਪਾ ਰਹੇ ਭਾਜਪਾ ਦੇ। ਭਾਜਪਾ ਦੇ ਵੀਰ ਵੋਟਾਂ ਤਾਂ ਤਾਂ ਮੰਗਣਗੇ ਜੇ ਕਰਤੂਤ ਕੋਈ ਸਿੱਧੀ ਰੱਖਣਗੇ, ਜੇ ਕਰਤੂਤਾਂ ਹੀ ਪੁੱਠੀਆਂ ਤੇ ਭਾਈ ਲੋਕਾਂ ਨੇ ਤਾਂ ਸਵਾਲ ਕਰਨਾ, ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਤੁਸੀਂ ਉਸ ਅੰਨਦਾਤਾ ਦੇ ਪਿੰਡ 'ਚ ਵੜ ਸਕਦੇ ਹੋ? ਕਿਸੇ ਨੇ ਬਰਦਾਸ਼ਤ ਨਹੀਂ ਕਰਨੀਆਂ ਇਹ ਗੱਲਾਂ। ਇਸ ਲਈ ਮੈਂ ਚਾਹੂੰਗਾ ਕਿ ਅੱਜ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਤੁਸੀਂ ਇਹ ਚਿੱਠੀ ਲਿਖੋ ਕਿ ਜੇ ਇਹ ਕਿਸਾਨ ਨਾਲ ਜਾ ਕੇ ਪਿੰਡਾਂ 'ਚ ਉਲਝਣਗੇ, ਉਹਨਾਂ ਨੂੰ ਮਾਰਨਗੇ, ਉਹ ਕਿ ਕਿਸਾਨ ਪਟਿਆਲੇ ਸ਼ਹੀਦ ਹੋ ਗਿਆ, ਤੇ ਜੇ ਧੱਕੇਸ਼ਾਹੀ ਕਰਨਗੇ ਤੇ ਲੋਕਤੰਤਰ 'ਚ ਲੋਕਾਂ ਨੇ ਇਹ ਸਵਾਲ ਤਾਂ ਪੁੱਛਣੇ ਹੀ ਪੁੱਛਣੇ ਆ। ਇਸ ਲਈ ਅੱਜ ਇੱਕ ਹੋਰ ਬੜੀ ਵਧੀਆ ਗੱਲ ਤੁਹਾਡਾ ਕਰਦਾ ਆ ਸੰਧੂ ਸਾਹਿਬ। ਸੰਧੂ ਸਾਹਿਬ ਕਹਿੰਦਾ ਮੈਨੂੰ ਪਾ ਦਿਓ ਵੋਟਾਂ, ਮੈਂ ਮਟਰਾਂ ਦਾ ਭਾਅ ਜਿਹੜਾ ਹੁਣ ਪੱਚੀ ਤੀਹ ਰੁਪਈਏ ਮਿਲਦਾ, ਮੈਂ ਤਿੰਨ ਸੌ ਰੁਪਈਏ ਦਊਂ। ਕਿਉਂ ਮਾਮਾ? ਆ ਪ੍ਰਧਾਨ ਮੰਤਰੀ ਨੂੰ ਦਸ ਸਾਲ ਹੋ ਗਏ, ਦਸਾਂ ਸਾਲਾਂ 'ਚ ਤਾਂ ਉਹਨੇ ਕੀਤਾ ਨਹੀਂ ਤਿੰਨ ਸੌ ਭਾਅ। ਜੇ ਕਦੇ ਕਣਕ ਝੋਨੇ ਦਾ ਭਾਅ ਇੰਟਰਨੈਸ਼ਨਲ ਮਾਰਕੀਟ 'ਚ ਵੱਧਦਾ ਸੀ, ਬਾਸਮਤੀ ਦੇ ਰੇਟ ਵੱਧਦੇ ਸੀ, ਕਿਸਾਨਾਂ ਨੂੰ ਫਾਇਦਾ ਹੋ ਸਕਦਾ ਸੀ, ਤੁਸੀਂ ਤੁਹਾਡਾ ਪ੍ਰਧਾਨ ਮੰਤਰੀ ਐਕਸਪੋਰਟ ਬੰਦ ਕਰ ਦਿੰਦਾ ਸੀ ਔਰ ਮਾਰ ਕਿਹਨੂੰ ਪੈਂਦੀ ਸੀ? ਇਸ ਅੰਨਦਾਤਾ ਨੂੰ ਪੈਂਦੀ ਸੀ, ਜਿਹਨੂੰ ਮਸਾਂ ਕੋਈ ਮੌਕਾ ਆਉਂਦਾ ਸੀ ਜੇ ਫੂਡ ਦੀ ਸ਼ਾਰਟੇਜ ਹੈ ਤੇ ਰੇਟ ਵਧਣ ਦਾ। ਤੇ ਜੇ ਦਸ ਸਾਲ ਰੇਟ ਨਹੀਂ ਵਧਾਏ ਤੇ ਮਤਲਬ ਆਪ ਹੀ ਤੁਸੀਂ ਮੰਨਦੇ ਹੋ ਕਿ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਮਾੜੀ। ਫਿਰ ਦੂਜਾ ਇੱਥੇ ਸ਼ਗੂਫਾ ਛੱਡਿਆ ਜੋਸ਼ੀ ਸਾਹਿਬ, ਕਹਿੰਦੇ ਅੱਠ ਸੌ ਕਰੋੜ ਦਾ ਲੋ ਪੈਸੇ ਲਿਆ ਕੇ ਦਊਂਗਾ। ਮੈਂ ਧਿਆਨ ਨਾਲ ਪੜਿਆ ਉਹ ਕਾਗਜ਼, ਅੱਠ ਸੌ ਕਰੋੜ ਦਾ ਕਹਿੰਦੇ ਲੋਨ ਦਵਾਂਗੇ, ਲੋਨ ਮਤਲਬ ਹੋਰ ਕਰਜ਼ਾਈ ਬਣਾ ਦਿਆਂਗੇ ਤੇ ਕਰਜ਼ਾ ਵੀ ਉਹਨੂੰ ਮਿਲੂਗਾ ਜਿਹਦੇ ਕਾਗਜ਼ ਸਹੀ ਹੋਣਗੇ। ਇਹ ਤਾਂ ਪੈਕੇਜ ਇਹਨਾਂ ਦੇ। ਇਸ ਲਈ ਬਚ ਜੋ, ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਮੈਨੂੰ ਪਤਾ ਮੈਂ ਅੱਜ ਜਿੰਨਾ ਕੁਝ ਬੋਲ ਗਿਆ, ਸਵੇਰੇ ਕਿਸੇ ਦਾਸ ਦੇ ਘਰੇ ਵੀ ਈਡੀ ਨਾ ਪੈ ਜੇ। ਮੈਨੂੰ ਪਤਾ ਜੇ ਮੈਂ ਭਗਵੰਤ ਦੀ ਮਾੜੀ ਮੋਟੀ ਜੁਗਨੂ ਉਹਨੂੰ ਕਹਿ ਦਿੰਦਾ, ਸਵੇਰੇ ਮੈਨੂੰ ਪੁਲਿਸ ਸੱਦ ਲੈਂਦੀ ਹੈ। ਮਗਰ ਬਾਦਲ ਸਾਹਿਬ ਮੈਂ ਵੀ ਢੀਠ ਹੋਇਆ, ਮੈਂ ਵੀ ਮਨ ਬਣਾਇਆ, ਦੋ ਦੋ ਹੱਥਾਂ ਅਜਨਾਲੇ ਵਾਲੇ ਵਾਂਗੂ ਵਾਂਗੂ ਮੈਂ ਵੀ ਕਰਨੀ ਕਰਨੀ ਆ। ਤੇ ਫੜਦਾ ਤੇ ਮੈਨੂੰ ਲੱਗਦਾ ਹਜ਼ਾਰ ਕ ਬੰਦਾ ਤਾਂ ਫੜਿਆ ਜਾਣਾ ਹੁਣ ਅਜਨਾਲੇ ਦੇ ਪ੍ਰੋਗਰਾਮ ਤੋਂ ਬਾਅਦ ਘੱਟੋ ਘੱਟ। ਮੋਤਬਾਰ ਦੂਜੇ ਪਿੰਡਾਂ ਦੀ ਗੱਲ ਛੱਡ ਦਿਓ, ਸਾਨੂੰ ਤਾਂ ਬੱਸਾਂ 'ਚ ਬਾਹ ਕੇ ਲੈ ਕੇ ਜਾਇਓ ਸਭ ਨੂੰ ਇਕੱਠੇ ਕਰਕੇ। ਉੱਥੇ ਹੱਸੀ ਜਾਂਦਾ ਸੱਤਾ ਤੁਹਾਡਾ, ਹੋਰ ਕਈ ਹੱਸਦੇ ਆ। ਸਭ ਨੂੰ ਪਤਾ ਕਿ ਬਾਈ ਇੱਥੇ ਇਹੀ ਕੁਛ ਹੋਣਾ, ਧੱਕੇਸ਼ਾਹੀ ਹੁੰਦੀ ਆ। ਕੋਈ ਨਾ ਰੱਜ ਕੇ ਧੱਕਾ ਕਰਿਓ। ਪੰਜਾਬ ਦੀ ਧਰਤੀ ਨੇ ਹਮੇਸ਼ਾ ਮੂੰਹ ਤੋੜਵਾ ਜਵਾਬ ਦਿੱਤਾ। ਇਸ ਲਈ ਮੈਂ ਆਪ ਦੀ ਅਖੀਰਲੀ ਗੱਲ ਕਰਕੇ ਬੈਠਣ ਲੱਗਿਆ। ਬਾਦਲ ਸਾਹਿਬ, ਤੁਹਾਨੂੰ ਇੱਕ ਬੇਨਤੀ ਆ। ਅੱਜ ਜੋਸ਼ੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਇਕੱਲੇ ਵਾਹਿਦ ਲੀਡਰ ਹੋ ਭਾਜਪਾ ਦੇ। ਜਦੋਂ ਇਹ ਕਾਲੇ ਕਾਨੂੰਨ ਆਏ ਸੀ, ਕੱਲਾ ਮੇਰਾ ਵੀਰ ਤੂੰ ਸੀ ਜਿਹਨੇ ਹਾਂ ਦਾ ਨਾਰਾ ਮਾਰਿਆ ਸੀ, ਔਰ ਤੈਨੂੰ ਵੀ ਉਹ ਕੱਢ ਕੇ ਬਾਹਰ ਮਾਰਿਆ ਕਿ ਤੂੰ ਖੇਤ ਮਜ਼ਦੂਰਾਂ ਦੀ ਤੇ ਕਿਸਾਨੀ ਦੀ ਗੱਲ ਕਿਉਂ ਕਰਦਾ। ਹੁਣ ਦੂਜੀ ਗੱਲ ਮੈਂ ਕਰਨ ਲੱਗਿਆ, ਕੱਲੀ ਇਹਦੀ ਗੱਲ ਨਾ ਕਰੀ ਹੁਣ ਵਿਧਾਨ ਸਭਾ ਆਪਾਂ ਪਾਰਲੀਮੈਂਟ 'ਚ ਜਾ ਕੇ ਗੱਲ ਉਹਨਾਂ ਦੀ ਵੀ ਕਰੀ ਜਿਨ੍ਹਾਂ ਤੇ ਐਨਐਸਏ ਲੱਗੀ ਹੈ, ਗੱਲ ਉਹਨਾਂ ਦੀ ਵੀ ਕਰੀ ਜਿਨ੍ਹਾਂ ਨੂੰ ਬੰਦੀ ਸਿੰਘਾਂ ਨੂੰ, ਜੇ ਉਹ ਡਿਫਾਲਟਰ ਬਾਬੇ ਨੂੰ, ਮੈਂ ਕਹਿੰਦਾ ਘਟੀਆ ਬਾਬੇ ਨੂੰ, ਜਿਹਦੇ ਛਿੱਤਰ ਚਾਰ ਪੈਣੇ ਚਾਹੀਦੇ ਉਹ ਸਾਧ ਨੂੰ, ਰਾਮ ਰਹੀਮ ਨੂੰ, ਜੇ ਇਹ ਰੋਜ਼ ਛੁੱਟੀ ਦੇ ਸਕਦੇ ਆ ਤੇ ਫਿਰ ਬਾਈ ਬਲਵੰਤ ਸਿੰਘ ਰਾਜੋਆਣੇ ਨੂੰ, ਭਾਈ ਭੁੱਲਰ ਨੂੰ, ਜਿਨ੍ਹਾਂ ਨੂੰ ਅਠਾਈ ਅਠਾਈ ਸਾਲ ਹੋ ਗਏ, ਕੋਈ ਸਜ਼ਾ ਕੋਈ ਕਾਨੂੰਨ ਨਹੀਂ ਦੇਸ਼ ਦੁਨੀਆ 'ਚ ਜਿਹੜਾ ਤੁਸੀਂ ਅਠਾਈ ਅਠਾਈ ਤੀਹ ਤੀਹ ਸਾਲ ਇਹਨਾਂ ਨੂੰ ਅੰਦਰ ਰੱਖ ਸਕਦੇ ਹੋ, ਤੁਸੀਂ ਉਹਨਾਂ ਦੀ ਵੀ ਆਵਾਜ਼ ਬੁਲੰਦ ਕਰੋਗੇ ਕਰੋਗੇ ਕਿ ਨਹੀਂ ਕਰੋਗੇ? ਛੱਡਾਂ ਜੈਕਾਰਾ, ਬੋਲੇ ਸੋ ਨਿਹਾਲ। ਇਸ ਲਈ ਇਹ ਆਸ ਉਮੀਦ ਨਾਲ ਕਿ ਜੋਸ਼ੀ ਮੇਰਾ ਵੀਰ, ਇਹ ਵੀ ਇਹਦਾ ਵੀ ਟਾਪ ਗੇਅਰ ਤੇ ਚੱਲਦਾ ਗੱਡੀ, ਇਹ ਵੀ ਸਿਰ ਅੜਾਉਣ ਨੂੰ ਮਿੰਟ ਹੀ ਲਾਉਂਦਾ। ਉਦੋਂ ਸਰਕਾਰ ਆਪਣੀ ਸੀ, ਜਦੋਂ ਰੋਜ਼ ਉਲਝਦਾ ਸੀ, ਕਦੇ ਇੱਧਰ ਧਰਨਾ, ਕਦੇ ਉੱਧਰ ਧਰਨਾ। ਹੁਣ ਅਗਲਾ ਧਰਨਾ ਤੇਰਾ ਪ੍ਰਧਾਨ ਮੰਤਰੀ ਦੇ ਹਿੱਕ ਤੇ ਲਵਾਉਣਾ ਔਰ ਪੰਜਾਬ ਖਾਤਰ ਲਵਾਉਣਾ। ਲੋਕਾਂ ਨੂੰ ਪਤਾ ਲੱਗੇ, ਬਾਰਡਰ ਵਾਲਿਆਂ ਨੂੰ, ਕਿ ਇੱਥੋਂ ਬੁਲੰਦ ਆਵਾਜ਼ ਗਈ ਹੈ। ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਅਨਿਲ ਜੋਸ਼ੀ ਜੀ ਨੇ ਇਸ ਇਲਾਕੇ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਰਲ ਕੇ ਬਹੁਤ ਵੱਡੇ ਪੱਧਰ ਤੇ ਕੀਤੀ ਆ। ਇਸ ਲਈ ਮੈਂ ਅਖੀਰਲੀ ਗੱਲ ਕਹਿ ਕੇ ਬੈਠਣ ਲੱਗਿਆ ਵੇ। ਆਪਣਾ ਚਾਚਾ ਜੀ, ਇੱਧਰ ਸੁਣ ਲਓ। ਏ ਚਾਚਾ, ਆ ਤੁਹਾਡੀ ਗੱਲ ਹੀ ਕਰਨ ਲੱਗਿਆ। ਇੱਕ ਚਾਚਾ ਜੀ ਦੇ ਹਾਣ ਦਾ ਹੀ ਬੰਦਾ, ਉਹਦੇ ਚਾਚਾ ਜੀ ਤੋਂ ਵੀ ਫੁੱਟ ਛੋਟਾ ਹੀ ਹੋਣਾ, ਦਿੱਲੀੋਂ ਹੁਣ ਜੇਲ੍ਹ 'ਚ ਦਿੱਤਾ, ਜਿਹਦਾ ਤੁਸੀਂ ਆਰਡਰ ਵੇਖਦੇ ਸੀ ਕੇਜਰੀਵਾਲ ਕੀ ਆਇਆ ਕਿ ਨਹੀਂ ਆਇਆ। ਵੇਖੋ, ਉਹ ਆਇਆ ਇੱਥੇ, ਕਮਾਲ ਹੋ ਗਈ। ਖੁਦ ਮੁਖਤਿਆਰੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਲੋਕ, ਨੱਬੇ ਨੱਬੇ ਪਰਸੈਂਟ ਕੁਰਬਾਨੀ ਦੇਣ ਵਾਲੇ ਪੰਜਾਬ ਦੇ ਲੋਕ, ਦੇਸ਼ ਨੂੰ ਅੰਨ ਦੇਣ ਵਾਲੇ ਪੰਜਾਬ ਦੇ ਲੋਕ ਨੂੰ ਗਰੰਟੀ ਉਹ ਦੇਵੇ। ਗਰੰਟੀ ਦੇਣ ਵਾਲਾ ਜੇਲ੍ਹ 'ਚ ਦਿੱਤਾ। ਉਹਦੀ ਗਰੰਟੀ ਸੀ ਕਿ ਪਾ ਦਿਓ ਵੋਟ ਝਾੜੂ ਨੂੰ, ਪੱਚੀ ਸੌ ਪੱਚੀ ਸੌ ਪੈਨਸ਼ਨ ਮਿਲੂ। ਦੱਸੋ, ਮਿਲ ਗਈ ਜੀ? ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲੂ, ਮਿਲ ਗਈ ਜੀ? ਜਿਹੜੇ ਕਹਿੰਦੇ ਸੀ ਅਸੀਂ ਸਕੂਲ ਬਣਾ ਦਿਆਂਗੇ, ਕਾਲਜ ਬਣਾ ਦਿਆਂਗੇ, ਹਸਪਤਾਲ ਬਣਾ ਦਿਆਂਗੇ, ਬਣ ਗਏ ਜੀ? ਬਣੇ ਕਿ ਨਹੀਂ ਬਣੇ? ਹਾਂ, ਇਹ ਜ਼ਰੂਰ ਹੈ, ਭਗਵੰਤ ਮਾਨ ਨੂੰ ਇੱਕ ਸ਼ੌਂਕ ਹੈ, ਵੱਡਾ ਸ਼ੌਂਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ ਤਿੰਨ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਸ਼ਰਾਬ ਦੀ ਵਿਕਰੀ ਭਗਵੰਤ ਮਾਨ ਨੇ ਵਧਾਤੀ। ਜਿਹੜਾ ਲਾ ਕੇ ਤੋਂ ਕੀ ਗਾਣਾ ਸੀ ਯਾਰ, ਲਾ ਕੇ ਦੋ ਪੈਗ, ਹਾਂ ਦੱਸੀ, ਹਾਂ, ਲਾ ਕੇ ਦੋ ਪੈਗ ਬੱਲੀਏ, ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਣਨਾ।
ਲਾ ਕੇ ਦੋ ਪੈਗ ਬੱਲੀਏ, ਲਾ ਕੇ ਦੋ ਪੈਗ ਬੱਲੀਏ।
ਬਚ ਜਾਓ ਇਹ ਕੋਲੋਂ ਕੋਲੋਂ ਜਿਨ੍ਹਾਂ ਨੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਆਸ ਨਾਲ, ਇਸ ਉਮੀਦ ਨਾਲ ਕਿ ਜਿਹੜੇ ਔਜਲਾ ਸਾਹਿਬ ਨੇ ਦਸ ਸਾਲ, ਸੱਤ ਸਾਲ ਦੋ ਵਾਰੀ ਉਹ ਐਮਪੀ ਰਹੇ ਆ, ਦਰਸ਼ਨ ਨਹੀਂ ਕਦੇ ਦਿੱਤੇ। ਕਹਿੰਦੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ, ਕੰਮ ਕੋਈ ਕੀਤਾ ਨਹੀਂ। ਇਸ ਲਈ ਇਸ ਉਮੀਦ ਨਾਲ ਜਿਹਦਾ ਟਰੈਕ ਰਿਕਾਰਡ ਹੈ, ਜਾਣ ਪਛਾਣ ਹੈ, ਅੱਜ ਉਹਨੂੰ ਕਾਮਯਾਬ ਕਰੋਗੇ। ਔਰ ਮੈਂ ਸਾਹ ਜੋਤ ਸਿੰਘ ਨੂੰ, ਸਾਰੇ ਬੜੇ ਕਾਬਲ ਬੰਦੇ ਆ, ਵੇਖੋ ਐਡੇ ਜਿਗਰੇ ਵਾਲਾ ਨਹੀਂ ਚੱਲਣਾ। ਫੋਨ, ਮੇਰੀ ਬੇਨਤੀ ਸੁਣਿਓ ਜੀ, ਫੋਨ ਤੁਸੀਂ ਵੇਖਣ ਲੱਗ ਪਏ। ਇਹ ਉਹ ਬੰਦਾ ਜਿਹਨੂੰ ਆਪਾਂ ਹਲਕਾ ਇੰਚਾਰਜ ਲਾਇਆ ਸੀ ਦੋ ਹਜ਼ਾਰ ਇੱਕੀ ਚ, ਔਰ ਇਹ ਕਿਹਾ ਸੀ ਕਿ ਸਾਡੀ ਗੱਡੀ 'ਚ ਰਿਵਰਸ ਗੇਅਰ ਨਹੀਂ। ਫਿਰ ਪਤਾ ਨਹੀਂ ਕਿੱਥੇ ਇਸੇ ਪੈਲੇਸ 'ਚ ਅੱਜ ਅੰਦਰ ਰੱਖਿਆ ਸੀ, ਅੰਦਰ ਪ੍ਰੋਗਰਾਮ। ਹੁਣ ਪਤਾ ਅਸੀਂ ਕਿਹਾ ਕਿਤੇ ਅੰਦਰ ਦਾ ਕੰਮ ਗੜਬੜ ਹੋਣਾ, ਬਾਹਰ ਕਰ ਲਿਆ ਐਤਕੀ ਪ੍ਰੋਗਰਾਮ, ਅੰਦਰ ਮਾਹੌਲ ਨਹੀਂ ਠੀਕ ਹੋਣਾ, ਐਤਕੀ ਬਾਹਰ ਕਰ ਲਿਆ। ਔਰ ਇਹਦੀ ਹਿੰਮਤ ਹੈ, ਇਹਨੇ ਇੱਕ ਵਾਰੀ ਵੀ ਦੇਖੋ ਪਾਰਟੀ ਦੇ ਵਫਾਦਾਰ ਲੋਕਾਂ ਦਾ ਫਰਕ, ਇੱਕ ਵਾਰੀ ਨਹੀਂ ਰੁੱਸਿਆ। ਇਹ ਜੀ ਜਾਨ ਦੇਣ ਵਾਲੇ ਲੋਕ ਨੇ। ਆ ਸਮਰਾ ਸਾਹਿਬ ਵੱਡੇ ਬੈਠੇ ਆ ਬਾਪੂ ਜੀ, ਇਹ ਲੋਕ ਉਹ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਗੋਲੀ ਖਾਣ ਨੂੰ ਤਿਆਰ ਹੈ, ਮਗਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਤਗੜੀ ਰਵੇ, ਉਹਦੀ ਆਵਾਜ਼ ਬੁਲੰਦ ਰਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਰਵੇ। ਇਹ ਉਹੋ ਜਿਹੇ ਜਜ਼ਬੇ ਵਾਲੇ ਲੋਕ ਹੈ। ਇਹਨਾਂ ਨੇ ਫੇਰ ਮਿਹਨਤ ਕਰਕੇ ਜੇ ਤੁਸੀਂ ਮੌਕਾ ਦਿੱਤਾ, ਅੱਜ ਐਡਾ ਵਧੀਆ ਪ੍ਰੋਗਰਾਮ ਕੀਤਾ। ਇਹਨਾਂ ਦਾ ਖਾਸ ਸਤਿਕਾਰ ਪਿਆਰ ਜੋਸ਼ੀ ਸਾਹਿਬ ਤੇ ਤੁਹਾਡਾ ਫਰਜ਼ ਬਣਦਾ, ਸਾਡਾ ਸਭ ਦਾ ਫਰਜ਼ ਬਣਦਾ ਇਹਨਾਂ ਨੂੰ ਦੇਣਾ। ਔਰ ਇਸ ਆਸ ਉਮੀਦ ਨਾਲ ਮੈਂ ਦੋ ਵਾਰੀ ਕਹੂੰਗਾ, ਚੋਣ ਨਿਸ਼ਾਨ ਆ। ਬੋਲਦੇ ਨਹੀਂ ਯਾਰ, ਕੀ ਚੱਕਰ ਹੈ? ਹੈ ਚਾਹ ਪਕੌੜੇ ਦਾ ਫਰਜ਼ ਨਹੀਂ, ਗਰਮੀ ਦਾ ਅਸਰ ਹੈ ਕੋਈ ਨਾ, ਨਿਕਲ ਜੂਗੀ ਗਰਮੀ। ਅੱਜ ਟਮਾਟਰ ਨੂੰ ਪਤਾ ਨਹੀਂ ਸ਼ਾਮ ਤੱਕ ਕੀ ਕੁਝ ਹੋ ਜਾਣਾ, ਕਿਹੜਾ ਕਿਹੜਾ ਦੌਰਾ ਪੈ ਜਾਣਾ। ਚੋਣ ਨਿਸ਼ਾਨ, ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।